ਪੰਜਾਬ ਸਰਕਾਰ ਵੱਲੋਂ ਨਸ਼ਾ ਖਿਲਾਫ ਸ਼ੁਰੂ ਕੀਤੀ ਮੁਹਿੰਮ ਯੁੱਧ ਨਸ਼ਾ ਵਿਰੋਧ ਤਹਿਤ ਜ਼ਿਲ੍ਹਾ ਪੁਲਿਸ ਦਿਨ ਰਾਤ ਇੱਕ ਕਰਕੇ ਕੰਮ ਕਰ ਰਹੀ ਹੈ ਤੇ ਨਸ਼ਾ ਤਸਕਰ ਕਿਸੇ ਵੀ ਹਾਲਚ ਬਖਸ਼ੇ ਨਹੀਂ ਜਾਣਗੇ ਇਸ ਲਈ ਨਸ਼ਾ ਤਸਕਰ ਜਾਂ ਤਾਂ ਪੰਜਾਬ ਛੱਡ ਜਾਣ ਜਾਂ ਤਾਂ ਸਖਤ ਤੋਂ ਸਖਤ ਕਾਰਵਾਈ ਲਈ ਤਿਆਰ ਰਹੇਨ ਇਹ ਜਾਣਕਾਰੀ ਜ਼ਿਲ੍ਹਾ ਪੁਲਿਸ ਮੁਖੀ ਸ਼ਿਵਮ ਅਗਰਵਾਲ ਨੇ ਬਸੇ ਪਿਛਾਣਾ ਵਿਖੇ ਡੀਐਸਪੀ ਦਫ਼ਤਰ ਦੇ ਬਾਹਰ ਪੁਲਿਸ ਵੱਲੋਂ ਲਾਇ ਨਾਕੇ ਦੀ ਚੈਕਿੰਗ ਉਪਰੰਤ মিডিਆ ਨਾਲ ਗੱਲਬਾਤ ਕਰਦਿਆਂ ਸਾਂਝੀ ਕੀਤੀ ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ ਕਿ ਜ਼ਿਲ੍ਹੇ ਭਾਰ ਵਿੱਚ ਵਿਸ਼ੇਸ਼ ਨਾਕਾ ਬੰਦੀ ਕੀਤੀ ਗਈ ਅਤੇ 14 ਨਾਕੇ ਲਗਾਏ ਗਏ ਇਸ ਦੌਰਾਨ 550 ਤੋਂ ਵੱਧ ਵਾਹਨ ਚੈੱਕ ਕੀਤੇ ਗਏ ਅਤੇ 295 ਵਾਹਨਾਂ ਦੇ ਚਲਾਨ ਕੱਟੇ ਗਏ ਇਸੇ ਦੌਰਾਨ 8 ਮੋਟਰਸਾਈਕਲ ਜ਼ਬਤ ਵੀ ਕੀਤੇ ਗਏ ਜੋਧ ਨਸ਼ਾ ਵਿਰੁੱਧ ਤੇ ਜਿਹੜੀ ਇਹ ਮੁਹਿੰਮ ਚਲਾਈ ਗਈ ਹੈ ਤੇ ਐਟ ਦੀ ਸੇਮ ਟਾਈਮ ਜਿਹੜੇ ਸਟਰੀਟ ਕਰਾਈਮ ਦੇ ਖਿਲਾਫ ਤੇ ਤੇ ਜਿਹੜਾ ਟ੍ਰੈਫਿਕ ਨੂੰ ਸਚਾਰੂ ਟੱਗ ਨਾਲ ਚਲਾਨ ਦੇ ਸੰਬੰਧ ਦੇ ਵਿੱਚ ਜਿਹੜੀ ਮੁਹਿੰਮ ਚਲਾਈ ਗਈ ਹੈ ਤੇ ਲਗਾਤਾਰ ਫਟੇਗਰ ਸਾਹਿਬ ਪੁਲਿਸ ਦੀ ਜਿਹੜੀ ਹੈਗੀ ਆ ਇਸ ਸੰਬੰਧੀ ਸਾਡੇ ਜਿਹੜੀ ਕੋਸ਼ਿਸ਼ ਆ ਉਹ ਜਾਰੀ ਹੈ ਤੇ ਅੱਜ ਵੀ ਜਿੱਦਾਂ ਕੱਲ ਵੀ ਕਸਾ ਆਪਰੇਸ਼ਨ ਸੀਗਾ ਉਹਦੇ ਉਸੇ ਲੜੀ ਦੇ ਵਿੱਚ ਅੱਜ ਵੀ ਜਿਹੜੇ ਸੂਬੇ ਤੇ ਅੱਜ ਸਾਡੇ ਜ਼ਿਲ੍ਹੇ ਦੇ ਵਿੱਚ ਟੋਟਲ ਜਿਹੜੀ ਹੈਗੀ ਆ 14 ਥਾਵਾਂ ਤੇ ਨਾਕਾਬੰਦੀ ਕੀਤੀ ਗਈ ਹੈ ਤੇ ਹੁਣ ਤੱਕ ਜਿਹੜੇ ਹੈਗੇ ਆ 8 ਮੋਟਰਸਾਈਕਲ ਤੇ 295 ਜਿਹੜੇ ਹੈਗੇ ਆ ਉਹ ਚਲਾਨ ਟ੍ਰੈਫਿਕ ਚਲਾਨ ਕੱਟੇ ਗਏ ਤੇ 8 ਮੋਟਰਸਾਈਕਲ ਜਿਨ੍ਹਾਂ ਕੋਲ ਕੋਈ ਕਾਗਜ਼ ਨਹੀਂ ਸੀਗੇ ਉਹਨਾਂ ਨੂੰ ਜ਼ਬਤ ਕੀਤਾ ਗਿਆ ਤੇ ਹੁਣ ਤੱਕ 550 ਜਿਹੜੇ ਵਹੀਕਲਸ ਹੈਗੇ ਆ ਉਹਨਾਂ ਨੂੰ ਚੈੱਕ ਕੀਤਾ ਗਿਆ ਤੇ ਇੱਕ ਸਾਡੀ ਇੱਕ ਜਿਹੜੇ ਖੇੜੀ ਨੌਰ ਸਿੰਘ ਦੇ ਐਸਐਸਓ ਸਾਹਿਬ ਸੀ ਕਿ ਉਹਨਾਂ ਵੱਲੋਂ ਜਦੋਂ ਲਾਕਾਬੰਦੀ ਕੀਤੀ ਗਈ ਸੀ ਤੇ ਉੱਥੇ ਸਾਨੂੰ ਚਾਂਸ ਜਕੜੀ ਵੀ ਹੋਈ ਹੈ ਤੇ ਕੁਝ ਕੁਆਂਟੀਟੀ ਦੇ ਵਿੱਚ ਸਾਨੂੰ ਡਰੱਗਸ ਵੀ ਬਰਾਮਦ ਹੋਇਆ ਉਸ ਸਾਡੀ ਟੀਮ ਵਾਲੇ ਵੈਰੀਫਾਈ ਕਰ ਰਹੀ ਏ ਤਾਂ ਕਿ ਉਸ ਦੇ ਜਿਹੜੀਆਂ ਵਰਦੀ ਕਾਰੋਰੀ ਕਰਦੀ ਕਰ ਰਹੇ ਤੇ ਮੇਰੀ ਜਿਹੜੀ ਲੋਕਾਂ ਨੂੰ ਮੇਰੀ ਇਹ ਲੋਕਾਂ ਨੂੰ ਅਪੀਲ ਹੈ ਲੋਕਾਂ ਤੋਂ ਕਿ ਕੋਈ ਵੀ ਇਨਫਾਰਮੇਸ਼ਨ ਤੁਹਾਨੂੰ ਕਿਸੇ ਵੀ ਤਰੀਕੇ ਦੀ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਜਾਂ ਕੋਈ ਵੀ ਜਿਹੜੀ ਇਲੀਗਲ ਐਕਟੀਵਿਟੀ ਨੂੰ ਲੈ ਕੇ ਤੁਹਾਨੂੰ ਮਿਲਦੀ ਹੈ ਤੁਸੀਂ ਸਾਨੂੰ ਇਤਲਾਹ ਕਰੋ ਸਾਡੇ ਅਫਸਰਾਂ ਨੂੰ ਦੱਸਿਓ ਤੁਹਾਡੀ ਜਿਹੜੀ ਆਇਡੈਂਟੀਟੀ ਆ ਉਹ ਗੁਪਤ ਰੱਖੀ ਜਾਊਗੀ ਐਟ ਦੀ ਸੇਮ ਟਾਈਮ ਜਿਹੜੇ ਨਸ਼ਾ ਤਸਕਰ ਹੈ ਜਾਂ ਨਸ਼ਾ ਨੂੰ ਵੇਚਦੇ ਆ ਇਹ ਕਿਸੇ ਵੀ ਤਰੀਕੇ ਦੀ ਐਂਟੀ ਸੋਸ਼ਲ ਐਕਟੀਵਿਟੀ ਦੇ ਵਿੱਚ ਇਲਿਗਲ ਐਕਟੀਵਿਟੀ ਦੇ ਵਿੱਚ ਇਨਵੋਲ ਨੇ ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਤੇ ਸਾਡੀ ਜਿਹੜੀ ਹੈਗੀ ਆ ਨਿਗਾ ਤੁਹਾਡੇ ਤੇ ਆ ਜਾਂ ਤਾਂ ਤੁਸੀਂ ਸੋਬਾ ਛੱਡ ਦਿਓ ਸਾਡਾ ਜ਼ਿਲ੍ਹਾ ਛੱਡ ਦਿਓ ਨਹੀਂ ਅਸੀਂ ਫਿਰ ਤੁਹਾਡੇ ਤੇ ਸਖਤ ਸਖਤ ਕਾਰਵਾਈ ਕਰਾਂਗੇ ਤੇ ਅਸੀਂ ਕਿਉਂਕਿ ਪਿੱਛੇ ਜੇ ਅਸੀਂ ਜਿਹੜੇ ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਅਸੀਂ ਦੋ ਥਾਵਾਂ ਤੇ ਡਿਮੋਲਿਸ਼ਨਸ ਵੀ ਕੀਤੇ ਆ ਜਿਹੜੇ ਕਿ ਨਸ਼ਾ ਸਮਗਲਰ ਸੀਗੇ ਤੇ ਆਡੇ ਵੀ ਸਾਡੀ ਜਿਹੜੀ ਹੈਗੀ ਇਸ ਤਰੀਕੇ ਦੀ ਮੁਹਿੰਮ ਚੱਲੀ ਰਹੀ ਹੈ ਪ੍ਰਾਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ